ਸਰ ਕੀ ਹੈ ਬਰੋ ਮਾਨ ਸਰ ਮਾਨ ਜੋ ਸ਼੍ਰੀਮਤੀ ਤਨਪ੍ਰੀਤ ਕੌਰ ਜੀ ਆਈਪੀਐਸ ਕੁਮਿਸ਼ਨਰ ਪਲੀਜ਼ ਜਿਲੰਦਰ ਅਤੇ ਸ਼੍ਰੀ ਮਨਪ੍ਰੀਤ ਸਿੰਘ ਡੀਸੀਪੀ ਅਰਚੀ ਹੈ ਅਤੇ ਏਡੀਸੀਪੀ ਸ਼੍ਰੀ ਜੰਤੀਪੁਰ ਆਈਪੀਐਸ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਸਟਾਫ ਦੀ ਟੀਮ ਨੇ ਸਰਦਾਰ ਕੁਮਾਰ ਜੀ ਦੇ ਇਚਾਰਜ ਨੇ ਤੇ ਕਾਫੀ ਡੰਗ ਦੀ ਰਖਵਈ ਕੀਤੀ ਸੀ ਜਿਹਦੇ ਚਾਹਦੇ ਆ ਪਹਿਲਾਂ 13 ਕਿਲੋ ਹੈਰੋ ਡੀ ਰਿਕਵਰੀ ਹੋਣ ਇਸ ਲਈ ਤੁਹਾਨੂੰ 8 ਕਮੇਟਰੀ ਪਰਚਾ ਦਰਜਾਇਆ 1229 27 29 21 685 ਜਿਹਦੇ ਚਲਦੇ ਆ ਬੈਕਵਾਰਡ ਬੈਂਕਰ ਦੇ ਵਿੱਚੋਂ ਸੁਖਪ੍ਰੀਤ ਜੋ ਕਿ ਅੰਮਰਸਾ ਦਾ ਰਹਿਣ ਵਾਲਾ ਜਿਹਦੇ ਕੋਲ 100 ਗ੍ਰਾਮ ਹੈਰਨ ਅਤੇ 3 ਪਿਸਟਲ ਪਤੀਬੂਰ ਤੇ 6 ਜਿੰਦਾਰੋਂ ਰੱਖਵੜੀ ਕੀਤੀ ਹੈ ਸੁਖਬੀ ਧਰਮਾੜ ਮੈਂ ਤਕੂਰ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹਦੇ ਬੈਕਵਾਰਡ ਤੇ ਬੈਕਵਾਰਡ ਬੈਂਕਰ ਦੇ ਵਿੱਚ ਕੌਣ ਕੌਣ ਵਿਅਕਤੀ ਸ਼ਾਮਲ ਹੈ ਜਿਹਨਾਂ ਨੂੰ ਵੀ ਕ੍ਰਿਪਤ ਕਰ ਕੀਤਾ ਜਾਊਗਾ ਇਹ ਵਿਅਕਤੀ ਤੇ ਪਹਿਲਾ ਵੀ ਜਿਹੜਾ ਹੈਗਾ ਅੰਮ੍ਰਿਤਸਰ ਕੋਰਟ ਦੇ ਵਿੱਚ ਕੇਸ ਅਸਟ੍ਰੀਡੀ ਕੇਸ ਦਵਾਈ ਦੇ ਵਿੱਚ 3 ਸਾਲ ਦੀ ਉਹ ਰਹਿ ਕੇ ਆਇਆ ਸੀ ਅਤੇ ਇੱਕ ਐਸਆਰ ਵੀ ਜਮਾਨਤ ਤੇ ਬਾਹਰ ਆਇਆ ਅਤੇ ਸੰਮੂਨ ਦਾ ਕੰਮ ਕਰਦਾ ਨਾਲ ਤੇ ਹੁਣ ਤੋਂਵਾਰਾ ਫਿਰ ਟਰੱਕ ਦਾ ਲੋਪਟਾ ਕੰਮ ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਂਦੀ ਹੈ ਉਹਦੇ ਪ੍ਰਾਪਰਟੀ ਵਗੈਰਾ ਜਿੱਥੇ ਵੈਰੀਫਾਈ ਸਾਰਾ ਕਰਾ ਕੇ ਸੀ ਕਰਾਂਗੇ